ਗੁਰਾਇਆਂ 'ਚ ਤੇਜ਼ ਬਾਰਿਸ਼ ਤੇ ਹਨੇਰੀ ਦੇ ਕਾਰਨ ਹੋਇਆ ਭਾਰੀ ਨੁਕਸਾਨ। ਟੁੱਟੇ ਦਰਖਤ ਅਤੇ ਖੰਭੇ, ਬਿਜਲੀ ਦੀ ਸਪਲਾਈ ਵੀ ਹੋਈ ਗੁੱਲ। ਤੇਜ਼ ਬਰਸਾਤ ਅਤੇ ਹਨੇਰੀ ਦੇ ਕਾਰਨ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭਾਰੀ ਨੁਕਸਾਨ ਵੇਖਣ ਨੂੰ ਮਿਲਿਆ ਹੈ। ਜੇਕਰ ਗੱਲ ਕੀਤੀ ਜਾਵੇ ਗੁਰਾਇਆ ਸ਼ਹਿਰ ਦੀ, ਤਾਂ ਇੱਥੇ ਵਾਰਡ ਨੰਬਰ ਸੱਤ ਕ੍ਰਿਸ਼ਨਾ ਕਲੋਨੀ ਦੇ ਵਿੱਚ ਨਹਿਰ ਤੇ ਲੱਗੇ ਹੋਏ ਸਫੈਦੇ ਦਾ ਦਰਖਤ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਦਰਖਤ ਇੱਕ ਘਰ ਤੇ ਗਲੀ ਦੇ ਵਿੱਚ ਜਾ ਡਿੱਗਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਲਕੀਤ ਰਾਮ ਨੇ ਦੱਸਿਆ ਹੈ ਕਿ ਮੀਂਹ ਤੇ ਹਨੇਰੀ ਦੇ ਕਾਰਨ ਸਫੈਦੇ ਦਾ ਦਰਖਤ ਜੋ ਹੈ ਬਲਵੀਰ ਕੁਮਾਰ ਦੇ ਘਰ ਦੀ ਛੱਤ ਦੇ ਉੱਪਰ ਜਾ ਡਿੱਗਦਾ ਹੈ ਤੇ ਅੱਧਾ ਦਰਖਤ ਜੋ ਹੈ ਗਲੀ ਦੇ ਵਿੱਚ ਟੁੱਟ ਕੇ ਡਿੱਗ ਜਾਂਦਾ ਹੈ। ਉਹਨਾਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਬੱਚੇ ਵੀ ਇਸੇ ਜਗ੍ਹਾ ਤੇ ਖੇਡਦੇ ਨੇ ਤੇ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਨਾ ਤਾਂ ਸਰਕਾਰ ਤੇ ਨਾ ਹੀ ਨਹਿਰੀ ਵਿਭਾਗ ਇਸ ਵੱਲ ਕੋਈ ਵੀ ਧਿਆਨ ਦਿੰਦਾ ਹੈ। ਇਹੋ ਜਿਹੇ ਆਰੋਪ ਜੋ ਨੇ ਵਸਨੀਕਾਂ ਦੇ ਵੱਲੋਂ ਲਗਾਏ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਕਿ ਪਹਿਲਾਂ ਵੀ ਇੱਥੇ ਕਈ ਵਾਰ ਦਰਖਤ ਡਿੱਗ ਚੁੱਕੇ ਨੇ ਤੇ ਉਹਨਾਂ ਕਿਹਾ ਕਿ ਹੁਣ ਲੇਬਰ ਵੀ ਕੋਲੋਂ ਲਗਾ ਕੇ ਹੀ ਇਸ ਦਰਖਤ ਨੂੰ ਹਟਾਇਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਅਤੇ ਸੰਬੰਧਿਤ ਮਹਿਕਮਾ ਇਹਨਾਂ ਦਰਖਤਾਂ ਨੂੰ ਇੱਥੋਂ ਹਟਾਵੇ ਤਾਂ ਜੋ ਆਬਾਦੀ ਦੇ ਵਿੱਚ ਕਿਸੇ ਦਾ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਬਲਵੀਰ ਦਾ ਇਹ ਮਕਾਨ ਆ ਜੀ, ਕ੍ਰਿਸ਼ਨਾ ਕਲੋਨੀ 'ਚ ਮਕਾਨ ਆ ਤੇ ਬਿਲਕੁਲ ਕੁਲਵਿੰਦਰ ਪੱਤਰਕਾਰ ਦੇ ਲਾਗੇ ਆ, ਸੱਤ ਨੰਬਰ ਵਾਰਡ ਆ ਜੀ। ਇਹ ਇਹ ਰਾਤ ਜਿਹੜਾ ਡਹਿਣਾ ਡਿੱਗਿਆ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਬਾਰਿਸ਼ ਆਉਣ ਦੇ ਨਾਲ ਇਹ ਰਸਤੇ ਦੇ ਵਿੱਚ ਕੋਈ ਹੈ ਨਹੀਂ ਸੀ, ਨਹੀਂ ਤਾਂ ਰਸਤਾ ਬਹੁਤ ਚੱਲਦਾ। ਬਾਰਿਸ਼ ਪੈਣ ਦੇ ਨਾਲ ਕੋਈ ਲੋਕ ਜਿਹੜੇ ਸੀ ਇੱਥੇ ਨਹੀਂ ਸੀਗੇ। ਇਹ ਮਕਾਨ ਦੇ ਉੱਤੇ ਡਿੱਗਿਆ, ਬਲਵੀਰ ਦੇ ਮਕਾਨ ਤੇ, ਸੱਤ ਨੰਬਰ ਵਾਰਡ ਕ੍ਰਿਸ਼ਨਾ ਕਲੋਨੀ 'ਚ।
ਕਿੰਨੇ ਕੁ ਵਜੇ ਡਿੱਗਿਆ ਜੀ ਇਹ?
ਇਹ ਸਾਢੇ ਛੇ ਪੌਣੇ ਸੱਤ ਵਜੇ ਸ਼ਾਮ ਨੂੰ, ਤੇ ਬਾਰਿਸ਼ ਬੜੀ ਜ਼ੋਰ ਨਾਲ ਪੈ ਰਹੀ ਸੀ, ਇਸ ਕਰਕੇ ਇੱਥੇ ਕੋਈ ਹੈ ਨਹੀਂ ਸੀਗਾ।
ਸ਼ਾਮੀ?
ਇਹ ਬਲਵੀਰ ਦਾ ਨੁਕਸਾਨ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ। ਪਹਿਲਾਂ ਵੀ ਇੱਕ ਵਾਰੀ ਡਹਿਣਾ ਡਿੱਗਿਆ ਸੀ, ਉਦੋਂ ਵੀ ਨੁਕਸਾਨ ਹੋਇਆ, ਉਦੋਂ ਚਲੋ ਥੋੜ੍ਹਾ ਅਸੀਂ ਸੁਧਾਰ ਲਿਆ। ਅੱਜ ਤਾਂ ਬਹੁਤ ਵੱਡਾ ਨੁਕਸਾਨ ਆ, ਇਹ ਦੁਰਘਟਨਾ ਹੋ ਸਕਦੀ ਸੀ, ਇੱਥੇ ਬੱਚੇ ਖੇਡਦੇ ਸਾਰੀ ਦਿਹਾੜੀ। ਇਹਦਾ ਸਰਕਾਰ ਨੂੰ ਦਰਖਤਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਜਿਹੜੇ ਬਹੁਤ ਵੱਡੇ ਦਰਖਤ ਆ, ਇਹਨਾਂ ਤੇ ਭਾਰ ਬਹੁਤ ਹੈ ਸਫੈਦੇ ਦੇ ਟਹਿਣੇ ਤੇ, ਇਹ ਮਾੜੀ ਮਾੜੀ ਹਵਾ ਦੇ ਨਾਲ ਵੀ ਇਹ ਪੜ ਜਾਂਦੇ ਆ। ਆਹ ਪਾਟਾ ਡਹਿਣਾ ਬਹੁਤ ਬੁਰਾ ਹਾਲ ਆ। ਇਹਨੂੰ ਇੱਕ ਪਾਸੇ ਕਰਨ ਨੂੰ ਵੀ ਆਹ ਲੇਬਰ ਜਿਹੜੀ ਆਪਣੇ ਕੋਲੋਂ ਲਾ ਰਹੇ ਆ, ਸਰਕਾਰ ਦਾ ਧਿਆਨ ਨਹੀਂ। ਸਰਕਾਰ ਧਿਆਨ ਦੇਵੇ, ਲੋਕਾਂ ਦਾ ਬਚਾਅ ਕਰੇ, ਲੋਕਾਂ ਦਾ ਖਿਆਲ ਕਰੇ। ਇਹ ਸਰਕਾਰ ਨੂੰ ਬੇਨਤੀ ਆ ਕਿ ਬਲਵੀਰ ਦਾ ਜਿਹੜਾ ਹਰਜਾਨਾ ਹੋਇਆ ਉਹ ਵੀ ਦਿੱਤਾ ਜਾਵੇ ਇਹਨੂੰ।
ਇਸੇ ਤਰੀਕੇ ਦੇ ਨਾਲ ਗੁਜਰਾ ਮਹਿਲਾ ਗੁਰਾਇਆਂ ਦੀ ਜੇਕਰ ਗੱਲ ਕੀਤੀ ਜਾਵੇ, ਉੱਥੇ ਵੀ ਤੇਜ਼ ਹਨੇਰੀ ਦੇ ਕਾਰਨ ਬਿਜਲੀ ਦਾ ਖੰਭਾ ਟੁੱਟ ਕੇ ਗਲੀ ਦੇ ਵਿੱਚ ਜਾ ਡਿੱਗਿਆ, ਜਿਸ ਤੋਂ ਬਾਅਦ ਬਿਜਲੀ ਦੀ ਸਪਲਾਈ ਸਾਰੀ ਰਾਤ ਪ੍ਰਭਾਵਿਤ ਹੋਈ ਤੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਵੱਲੋਂ ਸਪਲਾਈ ਨੂੰ ਚਾਲੂ ਕਰਨ ਦੇ ਲਈ ਮੁਰੰਮਤ ਕੀਤੀ ਜਾ ਰਹੀ ਹੈ।